ਜਿਨ ਤੂੰ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਹਨ ਕਿ ਹੇ ਮੇਰੀ ਜਿੰਦੇ, ਜਿਸ ਨਿਰੰਕਾਰ ਨੇ ਤੈਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਹੈ, ਉਸੇ ਨੇ ਤੈਨੂੰ ਆਪਣੇ ਵੱਲ ਪ੍ਰੇਰਨਾ ਸ਼ੁਰੂ ਕੀਤੀ ਹੋਈ ਹੈ। ਜਿਹੜਾ ਅਸੀਂ ਗੁਰੂ ਚਰਨਾਂ ਦੇ ਵਿੱਚ ਆਉਂਦੇ ਹਾਂ, ਗੁਰੂ ਚਰਨਾਂ 'ਚ ਬੈਠ ਕੇ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਸਰਵਣ ਕਰ ਰਹੇ ਹਾਂ, ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਸਤ ਸੰਗਤ ਕਰਦੇ ਹਾਂ, ਇਹ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰੇਰਨਾ ਸਦਕਾ ਹੈ। ਨਹੀਂ ਤੇ ਸਾਰਾ ਨਗਰ ਵਸ ਰਿਹਾ ਹੈ, ਪਰ ਆਉਣ ਵਾਲੇ ਗੁਰੂ ਚਰਨਾਂ 'ਚ ਕਿੰਨੇ ਨੇ ਅਸੀਂ ਵੇਖ ਰਹੇ ਹਾਂ। ਜੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਗੁਰੂ ਸਾਹਿਬ ਜੀ ਦੀ ਪ੍ਰੇਰਨਾ ਸਦਕਾ ਅਸੀਂ ਇੱਥੇ ਪਹੁੰਚਦੇ ਹਾਂ। ਇਸ ਕਰਕੇ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰੇਰਨਾ ਤੈਨੂੰ, ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ ਭੇਜਿਆ ਹੋਇਆ ਹੀ ਇਸ ਸੰਸਾਰ ਤੇ ਆਇਆ ਹੈ ਤੇ ਉਹਦੀ ਪ੍ਰੇਰਨਾ ਸਦਕਾ ਸੰਗਤ ਵਿੱਚ ਬੈਠਦਾ ਹੈ, ਉਹਦੀ ਪ੍ਰੇਰਨਾ ਸਦਕਾ ਗੁਰੂ ਦੇ ਪਾਵਨ ਬਚਨਾਂ ਨੂੰ ਸੁਣਦਾ ਹੈ, ਪੜ੍ਹਦਾ ਹੈ, ਵਿਚਾਰਦਾ ਹੈ। ਇਸ ਕਰਕੇ ਭਾਈ ਤੂੰ ਹੁਣ ਆਨੰਦ ਨਾਲ, ਆਤਮਿਕ ਅਡੋਲਤਾ ਦੇ ਨਾਲ ਹਿਰਦੇ ਘਰ ਦੇ ਵਿੱਚ ਟਿਕ ਕੇ ਬੈਠ ਜਾ। ਜਿਹੜਾ ਮਨ ਸਾਡਾ, ਸਾਡੀ ਜਿੰਦ ਡੋਲਦੀ ਹੈ, ਭਟਕਦੀ ਫਿਰਦੀ ਹੈ ਇੱਧਰ ਉੱਧਰ ਮਾਇਕ ਪਦਾਰਥਾਂ ਦੀ ਖਾਤਰ, ਸੰਸਾਰੀ ਸੁੱਖ ਦੀ ਖਾਤਰ, ਪਾਤਸ਼ਾਹ ਕਹਿੰਦੇ ਜਦੋਂ ਹੁਣ ਤੇਰੇ ਤੇ ਗੁਰੂ ਦੀ ਕਿਰਪਾ ਹੋ ਗਈ ਹੈ, ਤੈਨੂੰ ਪ੍ਰੇਰਨਾ ਸ਼ੁਰੂ ਕਰ ਦਿੱਤਾ ਹੈ, ਫਿਰ ਤੂੰ ਗੁਰੂ ਦਾ ਗਿਆਨ ਲੈ। ਗੁਰੂ ਪਾਤਸ਼ਾਹ ਜੀਆਂ ਦੇ ਗਿਆਨ ਸਦਕਾ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਟਿਕ ਕੇ ਬੈਠ ਜਾ, ਕਿਉਂਕਿ ਕਰਨ ਕਰਾਵਨਹਾਰ ਅਕਾਲ ਪੁਰਖ ਵਾਹਿਗੁਰੂ ਆਪ ਹੈ, ਉਹਦਾ ਕੀਤਾ ਹੀ ਸਭ ਕੁਝ ਹੁੰਦਾ ਹੈ। ਮੇਰਾ ਕੀਤਾ ਕਿਛੂ ਨਾ ਹੋਏ, ਕਰੀਐ ਰਾਮ ਹੋਏ ਹੈ ਸੋਏ। ਜੋ ਵੀ ਅਕਾਲ ਪੁਰਖ ਵਾਹਿਗੁਰੂ ਕਰ ਰਿਹਾ ਹੈ, ਉਹੀ ਹੋ ਰਿਹਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਇਹ ਗੱਲ ਨੂੰ ਆਪਣੇ ਹਿਰਦੇ 'ਚ ਵਸਾ ਲੈ, ਆਪਣੇ ਮਨ ਦੇ ਵਿੱਚ ਪੱਕੀ ਕਰ ਲੈ ਵੀ ਉਹਦਾ ਕੀਤਾ ਹੋਇਆ ਹੀ ਹੋ ਰਿਹਾ, ਜੋ ਕੁਝ ਵੀ ਹੋ ਰਿਹਾ ਹੈ। ਇਸ ਕਰਕੇ ਤੂੰ ਉੱਦਮ ਕਰਨਾ ਜਿਹੜਾ ਸੰਸਾਰ ਦੇ ਮਾਇਕ ਪਦਾਰਥਾਂ ਵਾਸਤੇ ਉੱਦਮ ਕਰ ਰਿਹਾ ਹੈ, ਧਨ ਮਾਇਆ ਆਦਿਕ ਇਕੱਠੀ ਕਰਨ ਵਾਸਤੇ ਉੱਦਮ ਕਰ ਰਿਹਾ ਹੈ, ਉਹਨੂੰ ਛੱਡ ਕੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣ ਦਾ ਉੱਦਮ ਕਰ, ਸੰਗਤ ਵਿੱਚ ਆ ਤੇ ਇਹ ਗੱਲ ਪੱਕੀ ਕਰਕੇ ਮਨ ਦੇ ਵਿੱਚ ਵਸਾ ਕਿ ਆਪਣੇ ਪਿਆਰਿਆਂ ਦੇ ਕਾਰਜ ਅਕਾਲ ਪੁਰਖ ਵਾਹਿਗੁਰੂ ਆਪ ਹੀ ਕਰਦਾ ਹੈ। ਇਸੇ ਕਰਕੇ ਗੁਰੂ ਪਾਤਸ਼ਾਹ ਜੀਆਂ ਦੇ ਬਚਨ ਆਪਾਂ ਸਰਵਣ ਕਰਦੇ ਹਾਂ। ਪਾਤਸ਼ਾਹ ਜੀ ਬਚਨ ਕਰਦੇ ਨੇ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਅਕਾਲ ਪੁਰਖ ਵਾਹਿਗੁਰੂ ਆਪ ਕਿਰਪਾ ਕਰਦੇ ਨੇ, ਪਰ ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ, ਭਰੋਸਾ ਹੋਣਾ ਚਾਹੀਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਭਾਈ ਹੁਣ ਤੂੰ ਜਿਹੜੇ ਅਕਾਲ ਪੁਰਖ ਨੇ ਤੈਨੂੰ ਭੇਜਿਆ ਹੈ, ਉਹ ਅਕਾਲ ਪੁਰਖ ਤੈਨੂੰ ਪ੍ਰੇਰਣਾ ਕਰ ਰਿਹਾ ਹੈ, ਗਿਆਨ ਦੀ ਦਾਤ ਬਖਸ਼ ਰਿਹਾ ਹੈ ਕਿ ਤੂੰ ਆਪਣੇ ਘਰ ਦੇ ਵਿੱਚ ਟਿਕ ਕੇ ਬੈਠ ਜਾ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਸਾਂਝ ਪਾ ਲੈ, ਉਹਦਾ ਨਾਮ ਜਪ ਲੈ। ਆਨੰਦ ਮੰਗਲ ਗੁਣ ਗਾਓ ਸਹਿਜ ਧੁਨ, ਨਿਹਚਲ ਰਾਜ ਕਮਾਉ। ਪਾਤਸ਼ਾਹ ਕਹਿੰਦੇ, ਹੇ ਜਿੰਦੇ, ਆਤਮਿਕ ਅਡੋਲਤਾ ਦੀ ਰੌਂ ਦੇ ਵਿੱਚ ਆਨੰਦ ਖੁਸ਼ੀ ਪੈਦਾ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਇਆ ਕਰ। ਉਹ ਅਕਾਲ ਪੁਰਖ ਦੇ ਗੁਣ, ਉਸ ਗੁਣਾਂ ਨੂੰ ਗਾ ਜਿਹੜੇ ਤੇਰੇ ਅੰਦਰ ਆਨੰਦ ਪੈਦਾ ਕਰਨ। ਸੰਸਾਰਕ ਗੀਤ ਗਾਉਣੇ, ਇਹਨਾਂ ਦੇ ਨਾਲ ਜਿਹੜਾ ਸਾਡਾ ਅੰਦਰ ਦਾ ਮਾਹੌਲ ਹੈ ਉਹ ਖਰਾਬ ਹੁੰਦਾ ਹੈ, ਉਹ ਵਿਕਾਰਾਂ ਵੱਲ ਦੌੜਦਾ ਹੈ, ਵਿਸ਼ਿਆਂ ਵੱਲ ਦੌੜਦਾ ਹੈ। ਤੇ ਜਦੋਂ ਅਸੀਂ ਗੁਰੂ ਪਾਤਸ਼ਾਹ ਜੀ ਦੇ ਗੁਣ ਗਾਵਾਂਗੇ, ਬਾਣੀ ਪੜ੍ਹਾਂਗੇ, ਬਾਣੀ ਸੁਣਾਂਗੇ, ਗੁਰੂ ਜੀ ਦੀ ਸਿਫਤ ਸਲਾਹ ਦੇ ਗੀਤ ਗਾਉਣੇ ਕਰਾਂਗੇ, ਫਿਰ ਅੰਦਰ ਸਾਡੇ ਅਡੋਲਤਾ ਬਣੇਗੀ। ਜਿਹੜੇ ਵਿਕਾਰ ਪੈਦਾ ਹੋ ਰਹੇ ਨੇ, ਉਹਨਾਂ ਵਿਕਾਰਾਂ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੇ ਹੀ ਨਾਸ਼ ਕਰਨਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਤੂੰ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਇਆ ਕਰ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰ। ਇਸ ਤਰ੍ਹਾਂ ਫਿਰ ਜਿਹੜੇ ਤੇਰੇ ਕਾਮ ਆਦਿਕ ਵੈਰੀ ਨੇ, ਜਿਹੜੇ ਅੰਦਰ ਬੈਠੇ ਤੈਨੂੰ ਖਾ ਰਹੇ ਨੇ, ਲੁੱਟ ਰਹੇ ਨੇ, ਉਹਨਾਂ ਉੱਤੇ ਤੇਰਾ ਅਟਲ ਰਾਜ ਹੋ ਜਾਏਗਾ। ਹੁਣ ਅਸੀਂ ਵਿਕਾਰਾਂ ਦੇ ਵਸ ਵਿੱਚ ਹਾਂ, ਵਿਕਾਰ ਸਾਡੇ ਤੇ ਰਾਜ ਕਰ ਰਹੇ ਨੇ। ਕਦੇ ਅਸੀਂ ਕਾਮੀ ਹੋ ਰਹੇ ਹਾਂ, ਕਦੇ ਕ੍ਰੋਧੀ ਹੋ ਰਹੇ ਹਾਂ, ਕਦੇ ਲੋਭੀ ਹੋ ਰਹੇ ਹਾਂ। ਇਹਨਾਂ ਦਾ ਅਸਰ ਹੋ ਜਾਂਦਾ ਹੈ, ਜਿਹਦਾ ਜ਼ਿਆਦਾ ਅਸਰ ਹੋ ਜਾਂਦਾ ਹੈ, ਉਧਰ ਨੂੰ ਇਨਸਾਨ ਤੁਰ ਪੈਂਦਾ ਹੈ। ਤੇ ਜਦੋਂ ਪਾਤਸ਼ਾਹ ਕਹਿੰਦੇ ਤੂੰ ਨਾਮ ਨਾਲ ਜੁੜ ਜਾਏਗਾ, ਨਾਮ ਜਪਣਾ ਸ਼ੁਰੂ ਕਰੇਗਾ, ਅਕਾਲ ਪੁਰਖ ਵਾਹਿਗੁਰੂ ਜੀ ਦੇ ਗੀਤ ਗਾਉਣੇ ਸ਼ੁਰੂ ਕਰ ਦੇਵੇਂਗਾ, ਫਿਰ ਤੇਰਾ ਇਹਨਾਂ ਵਿਕਾਰਾਂ ਦੇ ਉੱਪਰ ਰਾਜ ਹੋ ਜਾਏਗਾ। ਫਿਰ ਇਹ ਤੈਨੂੰ ਆਪਣੇ ਵੱਲ ਨਹੀਂ ਖਿੱਚ ਸਕਣਗੇ। ਪਾਤਸ਼ਾਹ ਕਹਿੰਦੇ ਫਿਰ ਇਹ ਤੇਰੇ ਹੁਕਮ ਦੇ ਵਿੱਚ ਚੱਲਣਗੇ, ਕਿਉਂਕਿ ਇਹਨਾਂ ਨੇ ਅੰਦਰੋਂ ਨਿਕਲ ਜਾਣਾ। ਇਹਨਾਂ ਅੰਦਰੋਂ ਨਿਕਲਦੇ ਕਦੋਂ ਨੇ? ਜਦੋਂ ਨਾਮ ਵਸ ਜਾਏਗਾ।
ਹੁਣ ਭਾਂਡੇ ਵਿੱਚ ਵਸਤੂ ਉਦੋਂ ਹੀ ਪੈਂਦੀ ਹੈ ਜਦੋਂ ਭਾਂਡਾ ਖਾਲੀ ਹੋਵੇਗਾ। ਜੇ ਭਾਂਡੇ ਵਿੱਚ ਪਹਿਲਾਂ ਹੀ ਵਸਤੂ ਹੈ, ਉਹਦੇ ਵਿੱਚ ਪਾਈ ਕਿੱਥੋਂ ਜਾ ਸਕਦੀ ਹੈ? ਇਸ ਕਰਕੇ ਪਾਤਸ਼ਾਹ ਕਹਿੰਦੇ, ਜਿੰਨਾ ਚਿਰ ਤੇਰਾ ਹਿਰਦਾ ਰੂਪੀ ਘਰ ਇਹਨਾਂ ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ, ਓਨਾ ਚਿਰ ਇਹਦੇ ਵਿੱਚ ਹੋਰ ਕੋਈ ਵਸਤੂ ਪੈ ਨਹੀਂ ਸਕਦੀ ਹੈ। ਇਸ ਕਰਕੇ ਇਹਨੂੰ ਕੱਢਣ ਵਾਸਤੇ ਤੂੰ ਨਾਮ ਦਾ ਸਹਾਰਾ ਲੈ, ਗੁਰੂ ਦਾ ਸਹਾਰਾ ਲੈ। ਨਾਮ ਜਪ ਕੇ ਇਹਨਾਂ ਨੂੰ ਅੰਦਰੋਂ ਮਾਰ ਕੇ ਭਜਾ ਕੇ ਫਿਰ ਅੰਦਰ ਨਾਮ ਵਸਾ, ਫਿਰ ਆਨੰਦ ਹੀ ਆਨੰਦ ਪ੍ਰਾਪਤ ਹੋਏਗਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਤੂੰ ਇਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਇਆ ਕਰ, ਉਸ ਅਕਾਲ ਪੁਰਖ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰ। ਇਸ ਤਰ੍ਹਾਂ ਜਦੋਂ ਤੂੰ ਗੀਤ ਗਾਵੇਂਗਾ, ਅਕਾਲ ਪੁਰਖ ਜੀ ਦਾ ਨਾਮ ਜਪੇਗਾ, ਫਿਰ ਜਿਹੜੇ ਇਹ ਵੈਰੀ ਨੇ ਕਾਮ ਆਦਿਕ, ਇਹਨਾਂ ਉੱਤੇ ਤੇਰਾ ਅਟਲ ਰਾਜ ਪੈਦਾ ਹੋ ਜਾਏਗਾ। ਤੁਮ ਘਰ ਆਵੋ ਮੇਰੇ ਮੀਤ। ਪਾਤਸ਼ਾਹ ਕਹਿੰਦੇ, ਮੇਰੇ ਮਿੱਤਰ ਮਨ, ਹੁਣ ਤੂੰ ਹਿਰਦੇ ਘਰ ਦੇ ਵਿੱਚ ਟਿਕ ਜਾ, ਹਿਰਦੇ ਘਰ ਦੇ ਵਿੱਚ ਵਾਪਸ ਆ ਜਾ। ਕਿਉਂ ਬਾਹਰ ਦੌੜਿਆ ਫਿਰਦਾ ਹੈ, ਕਦੇ ਇੱਧਰ ਕਦੇ ਉੱਧਰ? ਹਿਰਦੇ ਰੂਪੀ ਘਰ ਦੇ ਵਿੱਚ ਟਿਕ। ਤੁਮਰੇ ਦੋਖੀ ਹਰਿ ਆਪ ਨਿਵਾਰੇ, ਅਪਦਾ ਭਈ ਬਤੀਤ ਰਹਾਉ। ਤੇ ਜਦੋਂ ਨਾਮ ਜਪਣਾ ਸ਼ੁਰੂ ਕੀਤਾ, ਪਾਤਸ਼ਾਹ ਕਹਿੰਦੇ ਫਿਰ ਪਰਮਾਤਮਾ ਨੇ ਆਪ ਹੀ ਇਹਨਾਂ ਪੰਜਾਂ ਵੈਰੀਆਂ ਨੂੰ, ਕਾਮ ਆਦਿਕ, ਕਾਮ ਕ੍ਰੋਧ, ਲੋਭ, ਮੋਹ, ਹੰਕਾਰ ਨੂੰ, ਤੇਰੇ ਵੈਰੀਆਂ ਨੂੰ ਦੂਰ ਕਰ ਦਿੱਤਾ ਹੈ। ਇਸ ਕਰਕੇ ਤੂੰ ਹੁਣ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਆ ਜਾ ਤੇ ਇਹਨਾਂ ਕਾਮ ਆਦਿਕਾਂ ਤੋਂ ਪੈ ਰਹੀ ਮਾਰ ਦੀ ਬਿਪਤਾ ਹੁਣ ਤੈਨੂੰ ਮੁੱਕ ਗਈ ਹੈ। ਜਿਹੜੇ ਇਹ ਮਾਰ ਰਹੇ ਸੀ ਤੇਰੇ ਤੇ, ਜ਼ੁਲਮ ਕਰ ਰਹੇ ਸੀ ਮਨ ਨੂੰ, ਸਤਿਗੁਰ ਪਾਤਸ਼ਾਹ ਕਹਿੰਦੇ ਇਹ ਗੁਰੂ ਦੀ ਕਿਰਪਾ ਦੁਆਰਾ, ਗੁਰੂ ਦਾ ਗਿਆਨ ਲੈ ਕੇ, ਗੁਰੂ ਦੇ ਉਪਦੇਸ਼ ਦੁਆਰਾ ਇਹਨਾਂ ਦੀ ਬਿਪਤਾ ਮੁੱਕ ਗਈ ਹੈ। ਹੁਣ ਤੂੰ ਆਪਣੇ ਘਰ ਵਿੱਚ ਆ ਕੇ ਟਿਕ ਜਾ। ਪ੍ਰਗਟ ਕੀਨੇ ਪ੍ਰਭ ਕਰਨੈ ਹਾਰੇ, ਨਾਸਨ ਭਾਜਨ ਥਾਕੇ। ਹੇ ਮੇਰੀ ਜਿੰਦੇ, ਸਭ ਕੁਝ ਕਰ ਸਕਣ ਵਾਲੇ ਪ੍ਰਭੂ ਨੇ, ਸਾਹਿਬ ਜੀ ਕਹਿੰਦੇ ਉਹਨਾਂ ਦੇ ਅੰਦਰ ਉਸਨੇ ਆਪਣਾ ਆਪ ਪ੍ਰਗਟ ਕਰ ਦਿੱਤਾ ਹੈ ਤੇ ਉਹਨਾਂ ਦੀਆਂ ਭਟਕਣਾ ਮੁੱਕ ਗਈਆਂ ਨੇ। ਜਿਹੜੇ ਮਨੁੱਖ ਨੇ ਨਾਮ ਜਪਣਾ ਸ਼ੁਰੂ ਕੀਤਾ, ਉਹਦੇ ਅੰਦਰ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਆਪਣਾ ਪ੍ਰਕਾਸ਼, ਆਪਣਾ ਆਪ ਪ੍ਰਗਟ ਕਰ ਦਿੰਦਾ ਹੈ। ਕਿਉਂਕਿ ਗੁਰਬਾਣੀ ਨੇ ਵਾਰ-ਵਾਰ ਸਮਝਾਇਆ, ਦੂਰ ਤੇ ਹੈ ਹੀ ਨਹੀਂ, ਨਿਰੰਕਾਰ ਵਸਦਾ ਹੀ ਅੰਦਰ ਹੈ, ਪਰ ਉਹ ਪ੍ਰਗਟ ਨਹੀਂ ਹੈ, ਗੁਪਤ ਰੂਪ ਦੇ ਵਿੱਚ ਬੈਠਾ ਹੈ। ਤੇ ਜਦੋਂ ਅਸੀਂ ਅਕਾਲ ਪੁਰਖ ਜੀ ਦਾ ਨਾਮ ਜਪਣਾ ਸ਼ੁਰੂ ਕਰ ਦੇਵਾਂਗੇ, ਪਾਤਸ਼ਾਹ ਜੀ ਕਹਿੰਦੇ ਫਿਰ ਉਹ ਪ੍ਰਗਟ ਰੂਪ ਵਿੱਚ ਹੋ ਕੇ ਹੋ ਜਾਵੇਗਾ, ਫਿਰ ਅੰਦਰ ਪ੍ਰਗਟ ਹੋ ਜਾਏਗਾ। ਤੇ ਜਿਹਦੇ ਅੰਦਰ ਪ੍ਰਗਟ ਹੋ ਜਾਂਦਾ ਹੈ, ਉਹਦੀਆਂ ਸਾਰੀਆਂ ਭਟਕਣਾ ਅਕਾਲ ਪੁਰਖ ਜੀ ਫਿਰ ਮੁਕਾ ਦਿੰਦੇ ਹਨ।
ਘਰ ਮੰਗਲ ਵਾਜਹਿ ਨਿਤ ਵਾਜੇ, ਆਪਣੇ ਖਸਮ ਨਿਵਾਜੇ। ਹੇ ਭਾਈ, ਖਸਮ ਪ੍ਰਭੂ ਨੇ ਫਿਰ ਉਹਨਾਂ ਉੱਤੇ ਮਿਹਰ ਕੀਤੀ ਤੇ ਉਹਨਾਂ ਦੇ ਘਰ ਰੂਪੀ ਹਿਰਦੇ ਘਰ ਵਿੱਚ ਆਤਮਿਕ ਆਨੰਦ ਦੇ ਮਾਨੋ ਬਾਜੇ ਵੱਜਣ ਲੱਗ ਪੈਂਦੇ ਹਨ। ਅਸ ਥਿਰ ਰਹੋ ਡੋਲਹੁ ਮਤ ਕਬਹੂ, ਗੁਰ ਕੈ ਬਚਨ ਆਧਾਰ। ਹੇ ਜਿੰਦੇ, ਗੁਰੂ ਦੇ ਉਪਦੇਸ਼ ਉੱਤੇ ਤੁਰ ਕੇ, ਗੁਰੂ ਦੇ ਆਸਰੇ ਰਹਿ ਕੇ ਤੂੰ ਵੀ ਕਾਮ ਆਦਿਕ ਵੈਰੀਆਂ ਦੇ ਟਾਕਰੇ ਤੇ ਪੱਕੇ ਪੈਰਾਂ ਤੇ ਖਲੋ ਜਾ। ਪਾਤਸ਼ਾਹ ਕਹਿੰਦੇ ਪੱਕੇ ਪੈਰ ਪੈਰਾਂ ਤੇ ਖਲੋ ਜਾ। ਤੇ ਜਦੋਂ ਤੂੰ ਕਾਇਮ ਕਾਮ ਆਦਿਕ ਵੈਰੀਆਂ ਦੇ ਟਾਕਰੇ ਵਾਸਤੇ ਪੱਕੇ ਪੈਰੀਂ ਹੋ ਕੇ ਗੁਰੂ ਦਾ ਆਸਰਾ ਲੈ ਕੇ ਗਿਆਨ ਰੂਪੀ ਖੜਗ ਹੱਥ ਦੇ ਵਿੱਚ ਫੜ ਕੇ ਖੜ ਜਾਏਗਾ, ਪਾਤਸ਼ਾਹ ਕਹਿੰਦੇ ਵੇਖੀਂ ਫਿਰ ਹੁਣ ਇਹ ਕਦੇ ਵੀ ਨਾ ਡੋਲੀਂ। ਫਿਰ ਨਾ ਡੋਲਣ ਕਰਕੇ ਗੁਰੂ ਦਾ ਗਿਆਨ ਲੈ ਕੇ ਜਦੋਂ ਤੂੰ ਇਹਨਾਂ ਵੈਰੀਆਂ ਦੇ ਟਾਕਰੇ ਵਾਸਤੇ ਖੜਾ ਹੋਵੇਂਗਾ, ਫਿਰ ਐਸੀ ਅਕਾਲ ਪੁਰਖ ਦੀ ਕਿਰਪਾ ਹੋਵੇਗੀ। ਜੈ ਜੈਕਾਰ ਸਗਲ ਭੂਮੰਡਲ, ਮੁਖ ਉਜਲ ਦਰਬਾਰ। ਪਾਤਸ਼ਾਹ ਕਹਿੰਦੇ ਫਿਰ ਸਾਰੀ ਸ੍ਰਿਸ਼ਟੀ ਦੇ ਵਿੱਚ ਤੇਰੀ ਸੋਭਾ ਹੋਵੇਗੀ। ਨਾਮ ਜਪਣ ਵਾਲਿਆਂ ਦੀ ਸੋਭਾ ਹੋ ਰਹੀ ਹੈ, ਕਰ ਰਹੇ ਨੇ ਸੰਸਾਰ ਦੇ ਉੱਪਰ। ਸਾਡੇ ਸਾਹਮਣੇ ਪ੍ਰਤੱਖ ਅਸੀਂ ਵੇਖ ਰਹੇ ਹਾਂ Dhan Dhan ਮਹਾਂਪੁਰਸ਼ ਬਾਬਾ ਹਰੀਦਾਸ ਜੀ ਨਾਮ ਜਪਿਆ, ਸਿਮਰਨ ਕੀਤੀ, ਵਿਕਾਰਾਂ ਦੇ ਟਾਕਰੇ ਲਈ ਗਿਆਨ ਰੂਪੀ ਖੜਗ ਲੈ ਕੇ ਹੱਥ ਵਿੱਚ ਖੜੇ ਤੇ ਅੱਜ ਉਹਨਾਂ ਦੀ ਸੰਸਾਰ ਪੂਜਾ ਕਰ ਰਿਹਾ ਹੈ। ਉਹਨਾਂ ਦੀਆਂ ਯਾਦਾਂ ਮਨਾਈਆਂ ਜਾ ਰਹੀਆਂ ਨੇ। ਭਾਵੇਂ ਸਰੀਰ ਕਰਕੇ ਸੰਸਾਰ ਵਿੱਚ ਨਹੀਂ, ਪਰ ਅੱਜ ਵੀ ਉਹਨਾਂ ਨੂੰ ਸੰਸਾਰ ਪੂਜ ਰਿਹਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ, ਜਦੋਂ ਤੂੰ ਗਿਆਨ ਰੂਪੀ ਖੜਗ ਲੈ ਕੇ ਵਿਕਾਰਾਂ ਦੇ ਟਾਕਰੇ ਲਈ ਖੜ ਜਾਏਗਾ, ਗਿਆਨ ਦੇ ਰਾਹੀਂ ਇਹਨਾਂ ਨੂੰ ਬਾਹਰ ਕੱਢ ਕੇ ਮਾਰ ਕੇ ਭਜਾ ਦੇਵੇਂਗਾ, ਫਿਰ ਸਾਰੀ ਸ੍ਰਿਸ਼ਟੀ ਵਿੱਚ ਸੋਭਾ ਹੋਵੇਗੀ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਤੇਰਾ ਮੁਖ ਉਜਲਾ ਹੋਵੇਗਾ। ਜੈ ਜੈਕਾਰ ਸਗਲ ਭੂਮੰਡਲ, ਸਾਰੀ ਧਰਤੀ ਸਾਰੀ ਸ੍ਰਿਸ਼ਟੀ ਤੇ ਤੇਰੀ ਜੈ ਜੈਕਾਰ ਹੋਵੇਗੀ, ਸੋਭਾ ਹੋਵੇਗੀ। ਸੱਚਾ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸਾਹਿਬ ਜੀ ਕਹਿੰਦੇ ਤੇ ਅਕਾਲ ਪੁਰਖ ਵਾਹਿਗੁਰੂ ਦੀ ਹਜ਼ੂਰੀ ਵਿੱਚ ਵੀ ਜਦੋਂ ਜਾਏਗਾ, ਉੱਥੇ ਵੀ ਭਾਈ ਤੇਰਾ ਮੁਖ ਉਜਲਾ ਹੋਵੇਗਾ। ਜਿਨ ਕੇ ਜੀ ਤਿਨਹਿ ਫੇਰੇ, ਆਪੇ ਭਇਆ ਸਹਾਈ। ਜਿਸ ਪ੍ਰਭੂ ਨੇ ਜੀਵ ਪੈਦਾ ਕੀਤੇ ਹੋਏ ਹਨ ਭਾਈ, ਉਹ ਆਪ ਹੀ ਫਿਰ ਇਹਨਾਂ ਵਿਕਾਰਾਂ ਵੱਲੋਂ ਮੋੜਦਾ ਹੈ। ਜਦੋਂ ਅਸੀਂ ਗੁਰੂ ਵਾਲੇ ਬਣਾਂਗੇ, ਫਿਰ ਗੁਰੂ ਦਾ ਇਹ ਫਰਜ਼ ਹੈ, ਆਪਣੇ ਸੇਵਕ ਕੀ ਆਪੇ ਰਾਖੈ ਆਪੇ ਨਾਮ ਜਪਾਵੈ। ਗੁਰੂ ਦਾ ਇਹ ਬਿਰਦ ਹੈ, ਉਹ ਆਪ ਹੀ ਆਪਣੇ ਸੇਵਕਾਂ ਨੂੰ ਫਿਰ ਵਿਕਾਰਾਂ ਵੱਲੋਂ ਬਚਾ ਕੇ ਆਪ ਹੀ ਨਾਮ ਜਪਾਉਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹ ਇਹਨਾਂ ਵਿਕਾਰਾਂ ਵੱਲੋਂ ਸਤਿਗੁਰੂ ਜੀ ਕਹਿੰਦੇ ਆਪ ਹੀ ਫਿਰ ਮੋੜਦਾ ਹੈ ਤੇ ਉਹ ਆਪ ਹੀ ਫਿਰ ਇਨਸਾਨ ਦਾ, ਮਨੁੱਖ ਦਾ ਮਦਦਗਾਰ ਬਣਦਾ ਹੈ। ਅਚਰਜ ਕੀਆ ਕਰਣੈ ਹਾਰੈ, ਨਾਨਕ ਸੱਚ ਵਡਿਆਈ। ਵੱਡਿਆਂ ਦੀ ਮੋਹਰ ਲਾ ਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ ਨੇ ਕਿ ਹੇ ਨਾਨਕ, ਸਭ ਕੁਝ ਕਰ ਸਕਣ ਵਾਲੇ ਪਰਮਾਤਮਾ ਨੇ ਇਹ ਅਨੋਖੀ ਖੇਡ ਬਣਾ ਦਿੱਤੀ ਹੈ ਤੇ ਉਸ ਦੀ ਵਡਿਆਈ ਸਦਾ ਕਾਇਮ ਰਹਿਣ ਵਾਲੀ ਹੈ। ਉਹ ਅਕਾਲ ਪੁਰਖ ਵਾਹਿਗੁਰੂ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਸਦਾ ਕਾਇਮ ਰਹਿਣ ਵਾਲੀ ਉਹਦੀ ਹਸਤੀ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੀ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹ ਸਦਾ ਕਾਇਮ ਰਹਿਣ ਵਾਲੀ ਹਸਤੀ ਦੇ ਨਾਲ ਜੁੜ, ਵਾਹਿਗੁਰੂ ਦੇ ਨਾਲ ਜੁੜ, ਉਹਦੇ ਚਰਨਾਂ ਨਾਲ ਜੁੜ ਕੇ ਨਾਮ ਦੀਆਂ ਦਾਤਾਂ ਲੈ, ਨਾਮ ਜਪ, ਨਾਮ ਰੂਪੀ ਖੜਗ ਫੜ ਕੇ ਅੰਦਰੋਂ ਵਿਕਾਰਾਂ ਦਾ ਨਾਸ਼ ਕਰ ਤੇ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਟਿਕ ਕੇ ਬੈਠ ਜਾ। ਜਦੋਂ ਤੂੰ ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਟਿਕ ਕੇ ਬੈਠ ਗਿਆ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਪਾਤਸ਼ਾਹ ਕਹਿੰਦੇ ਇੱਥੇ ਵੀ ਸੁੱਖ, ਈਹਾਂ ਸੁੱਖ, ਆਗੈ ਮੁਖ ਉਜਲ, ਸੰਗ ਸੰਤਨ ਕੈ ਪਾਈਐ। ਇੱਥੇ ਵੀ ਸੁੱਖ ਤੇ ਅੱਗੇ ਵੀ ਮੁਖ ਉਜਲਾ ਹੋਵੇਗਾ। ਪਾਤਸ਼ਾਹ ਕਹਿੰਦੇ ਫਿਰ ਸੰਸਾਰ ਦੇ ਵਿੱਚ ਵੀ ਤੇਰੀ ਸੋਭਾ।